ਭਾਰਤਮਾਲਾ ਪ੍ਰੋਜੈਕਟ ਦੀ ਐਕਵਾਇਰਮੈਂਟ ਨੂੰ ਲੈ ਕੇ ਜ਼ਿਲ੍ਹਾ gurdaspur ਦੇ ਵਿੱਚ ਸਮੇਂ-ਸਮੇਂ ਸਿਰ ਕਿਸਾਨਾਂ ਦੇ ਨਾਲ ਪ੍ਰਸ਼ਾਸਨ ਦੀਆਂ ਜਿਹੜੀਆਂ ਤਿੱਖੀਆਂ ਝੜਪਾਂ ਨੇ, ਉਹ ਸਾਹਮਣੇ ਆ ਰਹੀਆਂ ਨੇ। ਸੋ ਜੋ ਤਾਜ਼ਾ ਮਾਮਲਾ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਸਲਾਹਪੁਰ ਪਿੰਡ ਤੋਂ ਵੀ ਜੋ ਭਾਰਤਮਾਲਾ ਪ੍ਰੋਜੈਕਟ ਦੀ ਅਕਵਾਇਰਮੈਂਟ ਨੂੰ ਲੈ ਕੇ ਜੋ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਕੁਝ ਕਿਸਾਨ ਪਰਿਵਾਰਾਂ ਨਾਲ ਧੱਕੇਸ਼ਾਹੀ ਕੀਤੀ ਗਈ ਹੈ। ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ ਪਿੰਡ ਖੁੱਡੀ ਚੀਮਾ ਤੋਂ ਵੀ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਸੀ ਪਿਛਲੇ ਸਾਲ ਕਿ ਇੱਕ ਕਿਸਾਨ ਪਰਿਵਾਰ ਦੀ ਔਰਤ ਹੈ ਜਿਹਨੂੰ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮਾਂ ਵੱਲੋਂ ਜਿਹੜੇ ਥੱਪੜ ਜੜੇ ਜਾਂਦੇ ਨੇ। ਉਸ ਤੋਂ ਬਾਅਦ ਵੀ ਵੱਖੋ ਵੱਖ ਸਮਿਆਂ ਤੇ ਕਿਸਾਨ ਜਥੇਬੰਦੀਆਂ ਨਾਲ ਵੀ ਤਿੱਖੀਆਂ ਝੜਪਾਂ, ਪੱਗੋ ਲੱਥੀ ਤੱਕ ਜਿਹੜੀ ਇਹ ਮਾਮਲੇ ਨੇ ਉਹ ਸਾਹਮਣੇ ਜਿਹੜੇ ਨੇ ਆਉਂਦੇ ਰਹਿੰਦੇ ਨੇ। ਇਸੇ ਤਹਿਤ ਹੀ ਬੀਤੇ ਦਿਨ ਵੀ ਪਿੰਡ ਸਲਾਹਪੁਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਤੁਸੀਂ ਆ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਇੱਥੇ ਵੀ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜੋ ਇਹ ਕੰਮ ਚੱਲ ਰਿਹਾ ਭਾਰਤਮਾਲਾ ਪ੍ਰੋਜੈਕਟ ਦਾ, ਇਸ ਨੂੰ ਲੈ ਕੇ ਇੱਥੇ ਇੱਕ ਕਿਸਾਨ ਪਰਿਵਾਰ ਦਾ ਡੇਰਾ, ਜਿਹਦੀ 5 ਕਿੱਲੇ ਦੇ ਕਰੀਬ, ਏਕੜ ਦੇ ਕਰੀਬ ਇਸ ਪ੍ਰੋਜੈਕਟ ਦੇ ਜਿਹੜੀ ਆ ਹਦੂਦ ਦੇ ਵਿੱਚ ਜ਼ਮੀਨ ਆਈ ਹੈ, ਇਹਦੀ ਐਕਵਾਇਰ ਕਰਨ ਨੂੰ ਲੈ ਕੇ ਜੋ ਇਸ ਪਰਿਵਾਰ ਦੇ ਨਾਲ ਧੱਕੇਸ਼ਾਹੀ ਹੋਈ ਹੈ, ਉਹਦੀਆਂ ਸੋਸ਼ਲ ਮੀਡੀਆ ਤੇ ਤਸਵੀਰਾਂ ਵੀ, ਵੀਡੀਓ ਵੀ ਬੀਤੇ ਦਿਨ ਤੋਂ ਵਾਇਰਲ ਹੋ ਰਹੀਆਂ ਨੇ। ਗੱਲਬਾਤ ਕਰ ਲੈਂਦੇ। ਕੀ ਨਾਮ ਭਾਈ ਸਾਹਿਬ ਤੁਹਾਡਾ?
ਚੰਨਣ ਸਿੰਘ ਸਰ, ਚੰਨਣ।
ਤੇ ਕੀ ਗੱਲਬਾਤ ਹੋਈ ਹੈ? ਕੁਝ ਵੀਡੀਓ ਤੁਹਾਡੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ।
ਸਰ, ਆਪਾਂ ਭਿੱਟੇ ਵੱਢ ਗਏ, ਉੱਥੇ ਜ਼ਮੀਨ ਅਕਵਾਇਰ ਕਰਨ ਆਏ ਸੀ।
ਠੀਕ ਹੈ।
ਸਾਨੂੰ ਪੁਲਿਸ ਨੇ ਉੱਥੋਂ ਅਰੈਸਟ ਕਰ ਲਿਆ, ਉੱਥੋਂ ਫੜ ਲਿਆ ਸਾਨੂੰ, ਜਾਂ ਲੈ ਗਏ ਤਿੱਬਤ ਥਾਣੇ 'ਚ। ਮਗਰੋਂ ਸ਼ਾਮ ਦੇ ਟਾਈਮ ਅਸੀਂ ਉੱਥੇ ਹੀ, ਮਗਰੋਂ ਧੱਕੇ ਨਾਲ ਪ੍ਰਸ਼ਾਸਨ ਨੇ, ਮੇਰਾ ਬੇਟਾ ਸੀ ਕਲਾਕਾਰ ਇੱਥੇ, ਬੇਟੇ ਦੀ ਮੰਨੇ ਦੀ ਪੇਸ਼ ਕੋਈ ਨਹੀਂ ਗਈ। ਇਹਨੇ ਹੱਥ ਵਿੱਚ ਸਲਫਾਸ ਫੜੀ ਸੀ, ਉਹ ਦੂਜੀ ਰਾਉਂਡ ਅਪ ਜਿਹੜੀ ਹੁੰਦੀ ਆ, ਉਹ ਖਾ ਲੈਣ ਲੱਗਾ ਸੀ। ਉਹ ਲੇਡੀ ਪੁਲਿਸ ਨੇ ਇੱਕ ਨੇ ਧੱਕਾ ਮਾਰ ਕੇ ਸੁੱਟਤੀ। ਜੇ ਖਾ ਲੈਂਦਾ, ਇਹਦੀ ਜ਼ਿੰਦਗੀ ਬਰਬਾਦ ਹੋ ਜਾਂਦੀ। ਇਹ ਧੱਕੇ ਨਾਲ ਕਬਜ਼ਾ ਲਾਉਣ, ਕਣਕ ਦੇ ਟਾਈਮ ਹੀ ਸਾਡੇ ਕਬਜ਼ਾ ਕਰਨ ਆਉਂਦੇ ਰਹੇ ਆ। 25-30 ਦਿਨ ਧਰਨਾ ਲਾ ਕੇ ਅਸੀਂ ਕਣਕ ਦੀ ਬਚਤ ਕੀਤੀ ਆ।
ਨਹੀਂ, ਇਸ ਕਬਜ਼ੇ ਤੋਂ ਪਹਿਲਾਂ ਕੀ ਪ੍ਰਸ਼ਾਸਨ ਵੱਲੋਂ ਕੋਈ ਨੋਟਿਸ ਵਗੈਰਾ ਨਹੀਂ ਦਿੱਤੇ ਗਏ?
ਸਰ, ਕੋਈ ਨੋਟਿਸ ਨਹੀਂ ਆਇਆ ਸਾਨੂੰ।
ਕੋਈ ਨੋਟਿਸ ਨਹੀਂ ਆਇਆ?
ਨਹੀਂ ਆਇਆ, ਕੋਈ ਨੋਟਿਸ ਨਹੀਂ ਆਇਆ।
ਨਹੀਂ, ਜਿੱਦਾਂ ਜਿਹੜੀਆਂ ਜ਼ਮੀਨਾਂ ਹੈਗੀਆਂ ਤੁਹਾਡੀਆਂ ਵਿੱਚ ਆ ਰਹੀਆਂ ਨੇ ਇਸ ਪ੍ਰੋਜੈਕਟ ਦੇ, ਕੀ ਇਹਦਾ ਤੁਹਾਨੂੰ ਕੋਈ ਇਹਦੀ ਕੀਮਤ ਨਹੀਂ ਦਿੱਤੀ ਗਈ?
ਇਹਦੀ ਸਰ ਸਾਨੂੰ ਸਾਡੀ ਸਰ ਸਭ ਦੇਖ ਲਓ, ਤੁਹਾਡੇ ਸਾਹਮਣੇ 5 ਕਿੱਲੇ ਆਏ ਆ।
ਹਾਂਜੀ।
ਇੱਕ ਰੋਡ ਸਰ ਇਹ ਆ, ਇੱਕ ਰੋਡ ਉਹ ਹੋ ਗਿਆ, ਇੱਕ ਰੋਡ ਹੋ ਗਿਆ, ਤਿੰਨਾਂ ਰੋਡਾਂ ਤੇ ਸਾਡੀ ਜ਼ਮੀਨ ਆ ਗਈ।
ਹਾਂਜੀ। ਠੀਕ ਹੈ ਜੀ।
5 ਕਿੱਲੇ।
ਹਾਂਜੀ, ਹਾਂਜੀ।
ਜਿਹੜੀ ਸਾਡੀ ਜ਼ਮੀਨ ਬਚਦੀ ਆ, ਤਕੋਣੀ ਬਚ ਗਈ, ਵੇਖੋ।
ਠੀਕ ਹੈ ਜੀ।
ਵੇਖੋ, ਬੇਕਾਰ।
ਹਾਂਜੀ, ਹਾਂਜੀ।
ਉੱਥੋਂ ਲੈ ਕੇ ਉਧਰ ਵੀ ਇਦਾਂ ਬਚਦੀ ਆ, ਨਾ ਵਾਹੁਣ ਦੇ ਲਾਇਕ ਰਹੀ, ਨਾ ਕਾਹੇ ਦੇ ਰਹੀ।
ਹਾਂਜੀ।
ਜਿਹੜੇ ਚੈੱਕ ਬਣਾਤੇ ਸਾਰੇ ਇਹਨਾਂ ਨੇ, ਉਹ 19 ਬਣਾਤੇ ਆ।
19 ਚੈੱਕ ਬਣਾਤੇ।
19 ਚੈੱਕ ਬਣਾਤੇ, ਅਸੀਂ ਹੈਗੇ ਹਿੱਸੇਦਾਰ ਤਿੰਨ ਵਾ, ਚੈੱਕ ਇਹਨਾਂ 19 ਬਣਾਤੇ ਆ। ਪਟਵਾਰੀ ਬੱਬੂ ਕਹਿੰਦਾ ਸੀ।
19 ਚੈੱਕ ਨੇ ਉਹ ਵੱਖੋ ਵੱਖ ਪਰਿਵਾਰਕ ਮੈਂਬਰਾਂ ਤੇ ਬਣਾਤੇ ਨੇ?
ਹਾਂਜੀ, ਹਾਂਜੀ।
ਠੀਕ ਹੈ।
ਉਹ ਸਰ ਸਾਂਝਾ ਖਾਤਾ ਸੀ, ਇਸ ਕਰਕੇ ਬਣਾਏ ਬੱਬੂ ਪਟਵਾਰੀ ਕਹਿੰਦਾ ਮੈਂ ਚੈੱਕ ਤੁਹਾਡੇ ਨਾਂ ਕਰ ਦੂੰਗਾ, ਤੁਸੀਂ ਤਸਕੀਮ ਕਰ ਲਓ।
ਹਾਂਜੀ।
ਅਸੀਂ ਤਸਕੀਮ ਵੀ ਕਰ ਲਈ ਆ। ਚੈੱਕਾਂ ਤੋਂ ਬਾਅਦ ਜਿਹੜੀ ਜ਼ਮੀਨ ਉਹਨਾਂ ਸਾਨੂੰ ਛੱਡਣੀ, ਉਹ ਵੀ ਉਹਨਾਂ ਦੇ ਨਾਂ ਚੜ੍ਹ ਗਈ।
ਠੀਕ ਹੈ।
ਬੱਬੂ ਪਟਵਾਰੀ ਨੇ ਸਾਡਾ ਉਹ ਕੰਮ ਨਹੀਂ ਕੀਤਾ, ਸਾਡੇ ਨਾਂ ਚੈੱਕ ਨਹੀਂ ਬਣਾਏ। ਹੁਣ ਸਰ ਕੇਸ ਕਰਕੇ ਪੈਸੇ ਲੈਣੇ ਪੈਂਦੇ ਆ।
ਠੀਕ ਹੈ।
ਇਦਾਂ ਹੁਣ ਚੈੱਕ ਇੱਕ ਕੋਈ ਕਿਸ਼ਤ ਦੇ ਦੂ, ਬਾਅਦ ਚ ਕੋਈ ਕਿਸ਼ਤ ਕਿਸੇ ਨੇ ਸਾਨੂੰ ਦੇਣੀ ਆ, ਦੋਵਾਂ ਨੂੰ, ਤਿੰਨਾਂ ਨੂੰ, ਚਵਾਂ ਨੂੰ। ਸਾਡੀ ਕਿਹਾ ਸੀ ਵੀ ਸਾਡੇ ਨਾਂ ਚੈੱਕ ਹੋਣ, ਜਦੋਂ ਸਾਡਾ ਅਸੀਂ ਆਪ ਕਬਜ਼ਾ ਤੁਹਾਨੂੰ ਦਵਾਵਾਂਗੇ।
ਠੀਕ ਹੈ। ਇਸ ਤੋਂ ਇਲਾਵਾ ਹੋਰ ਤੁਹਾਨੂੰ ਇੱਥੇ ਬੀਤੇ ਦਿਨ ਕੀ ਮੁਸ਼ਕਲਾਂ ਆਈਆਂ ਨੇ?
ਸਰ, ਇਹ ਰਾਤ ਦੇ 12-1 ਵਜੇ ਤੱਕ ਵੀ ਆਉਂਦੇ ਰਹੇ ਸਾਡੇ।
ਅੱਛਾ ਜੀ।
ਕਬਜ਼ਾ ਲੈਣ। ਅਸੀਂ ਕੁਦਰਤੀ ਅਸੀਂ ਉੱਠ ਪੈਂਦੇ ਰਹੇ ਹਾਂ, ਅਸੀਂ ਡੱਕ ਦਿੰਦੇ ਰਹੇ ਹਾਂ।
ਠੀਕ ਹੈ।
ਪਰ ਇਹ ਆ ਵੀ ਸਾਡਾ ਕਹਿਣਾ ਮੰਨ ਲੈਂਦੇ ਰਹੇ, ਵਾਪਸ ਚੱਲ ਜਾਂਦੇ ਰਹੇ।
ਠੀਕ ਹੈ।
ਫਿਰ ਇੱਕ ਵਾਰ ਕਣਕ ਦੇ ਟਾਈਮ ਵੀ ਆਏ ਆ।
ਹਾਂਜੀ।
ਇਹ ਹੁਣ ਤੇ ਇਹਨਾਂ ਨੇ ਅੱਤ ਕਰਤੀ ਆ। ਹੁਣ ਤੇ ਜਦੋਂ ਆਏ, ਸਾਡੇ ਮੇਰੇ ਨਾਲ ਦੀ ਆ, ਇਹਨੂੰ ਘਬਰਾਹਟ ਹੋ ਗਈ, ਰਾਤ ਖੜਿਆ। ਇੱਕ ਆਪਣਾ ਆਹ ਲੜਕਾ ਇੱਥੇ, ਇਹਨੂੰ ਵਿਚਾਰੇ ਨੂੰ ਗਲੂਕੋਸ ਲਵਾਇਆ, ਇਹਦੀ ਬਹੁਤ ਬੁਰੀ ਹਾਲਤ ਕਰਤੀ ਆ।
ਹਾਲਤ ਵੇਖੋ ਸਰ,
ਇਹਦੀ ਹਾਲਤ ਵੇਖੋ, ਉਹਦੇ ਕੋਲ ਖੜਿਆ ਨਹੀਂ ਜਾਣ।
ਹਾਂਜੀ, ਹਾਂਜੀ।
ਇਹਨਾਂ ਨੇ ਬਹੁਤ ਪੁਲਿਸ ਵਾਲਿਆਂ ਨੇ, ਇੱਕ ਲੇਡੀਜ਼ ਇਹ ਆ, ਇਹਦੀ ਬਾਂਹ
ਮੇਰੀ ਬਾਂਹ ਤੇ ਸੱਟ ਲੱਗੀ ਆ, ਲਾ ਕੇ ਗਏ ਆ।
ਇੱਕ ਤੁਹਾਡੇ ਪਰਿਵਾਰਕ ਮੈਂਬਰ ਨੌਜਵਾਨ ਜਿਹੜਾ ਉਹ ਹੱਥ 'ਚ ਸਲਫਾਸ ਫੜੀ ਹੋਈ ਆ, ਉਹ ਵੀ ਵੀਡੀਓ ਵਾਇਰਲ ਹੋਈ ਆ।
ਹਾਂਜੀ, ਹਾਂਜੀ ਸਰ, ਇਹ ਸਾਡਾ ਆਹ ਬੇਟਾ ਸਾਡਾ, ਇਹਨਾਂ ਨੇ ਕੀਤੀ ਆ। ਇਹਦੀ ਕੋਈ ਪੇਸ਼ ਨਹੀਂ ਜਾਂਦੀ ਫਿਰ ਕਿ ਇਕੱਲਾ ਹੈਗਾ ਸੀ ਵਿਚਾਰਾ ਇੱਥੇ। ਹੁਣ ਆਪਣੀ ਜ਼ਮੀਨ ਦੀ ਖਾਤਰ ਲੜ ਲੜ ਮਰੇ ਤੇ ਅੱਗੇ ਹੀ ਆ। ਇਹ ਇਰਾਦੇ ਵੀ ਏਦਾਂ ਹੀ ਮਰ ਜਾਈਏ, ਫਿਰ ਹੋਰ ਕੀ ਕਰਨਾ।
ਪਰ ਜਦੋਂ ਇਦਾਂ ਦਾ ਕੋਈ ਘਟਨਾ ਵਾਪਰ ਗਈ ਜਾਂ ਕੋਈ ਚੰਦ ਚੜ੍ਹ ਗਿਆ, ਜਿਵੇਂ ਸਲਫਾਸ ਫੜੀ ਹੋਈ ਸੀ, ਕੀ ਲੱਗਦਾ ਤੁਹਾਨੂੰ ਕਿ ਇਹ ਮਸਲੇ ਦਾ ਹੱਲ ਆ?
ਮਸਲਾ ਸਲਫਰ ਹੋਰ ਕੀ ਕਰ ਸਕਦੇ ਆ? ਸਾਡੇ ਕੋਲ ਹੋਰ ਕੋਈ ਹੱਲ ਹੈ ਹੀ ਨਹੀਂ ਗਾ। ਸਾਡਾ ਕੋਈ ਸਰਕਾਰ ਸਾਡੀ ਬਾਂਹ ਫੜਦੀ ਨਹੀਂ, ਕੋਈ ਸੁਣਦਾ ਨਹੀਂ ਸਾਡੀ। ਤਹਿਸੀਲਦਾਰ ਬਦਲੀ ਹੋ ਗਈ, ਉਹਦੇ ਕੋਲ ਮੈਂ ਬੜੀ ਵਾਰ ਗਿਆ ਵਾਂ, ਪਟਵਾਰੀ ਕੋਲ ਵੀ ਗਿਆ ਗਰਦੌਰ ਵੀ ਸਾਡਾ ਮਸਲਾ ਹੱਲ ਕਰੋ, ਚੈੱਕ ਸਾਡੇ ਨਾਂ ਕਰੋ, ਅਸੀਂ ਪੈਸੇ ਪਵਾ ਲੈਂਦੇ, ਆਪ ਤੁਹਾਨੂੰ ਕਬਜ਼ਾ ਦਿੰਦੇ ਹਾਂ।
ਠੀਕ ਹੈ ਜੀ।
ਪਰ ਸਾਡਾ ਕਿਸੇ ਨੇ ਕਹਿਣਾ ਅਜੇ ਤੱਕ ਨਹੀਂ ਮੰਨਿਆ।
ਹਾਂਜੀ ਸਰ, ਮੈਨੂੰ ਲੈ ਗਏ ਪੁਲਿਸ ਵਾਲੇ ਚੁੱਕ ਕੇ ਸਰ। ਮੈਂ ਉਹਨਾਂ ਨੂੰ ਬੜਾ ਕਹਿੰਦਾ ਰਿਹਾ ਪਿੱਛੋਂ ਪੁਲਸੀਆਂ ਨੂੰ ਕਿ ਮੇਰੇ ਸਰ ਫਾਦਰ ਸਾਹਿਬ ਨੂੰ ਫੋਨ ਕਰ ਦਿਓ, ਕਿਸੇ ਨੂੰ ਘਰ ਫੋਨ ਕਰ ਦਿਓ, ਸਾਡੀ ਪਾਈਪਲਾਈਨ ਟੁੱਟ ਜਾਣੀ ਆ। ਪੁਲਸੀਏ ਮੈਨੂੰ ਕਹਿੰਦੇ ਰਹੇ ਆ, ਤੁਹਾਡੇ ਉੱਥੇ ਕਬਜ਼ਾ ਨਹੀਂ ਲੈਣ ਡੇ, ਉੱਥੇ ਮੀਟਿੰਗ ਚੱਲਣ ਡਈ ਆ। ਹਾਂਜੀ। ਤੇ ਮੁੜ ਕੇ ਉਹ ਤੋਂ ਬਾਅਦ ਆਹ ਵੇਖੋ ਸਰ, ਦੂਜਾ ਮਾਰਾ ਇੱਥੋਂ ਕੱਟ ਹੀ ਇਹ ਦੂਜਾ ਮਾਰਾ ਲੰਘਣ ਵਾਸਤੇ ਇੱਥੇ ਇਹ ਨਹੀਂ ਰਹਿਣ ਤਾਂ ਵੇਖੋ ਲਾਬ ਦੀ ਕੰਡੀਸ਼ਨ ਵੇਖੋ ਆ, ਲਾਬ ਸੁੱਕਣ ਡਈ ਆ ਉੱਥੇ। ਮਤਲਬ ਕਿ ਦੋ ਤਿੰਨ ਵਾਰ NHAI ਵਾਲਿਆਂ ਨੂੰ ਵੀ ਮੈਂ ਕਿਹਾ ਆ ਕਿ ਸਾਡੀ ਪਾਈਪਲਾਈਨ ਪਾ ਕੇ ਦਿਓ, ਸਾਡਾ ਰਕਬਾ ਅਗਾੜੀ ਰਹਿ ਗਿਆ ਵਾ, ਸਾਡਾ ਹੱਲ ਕਰੋ ਕੋਈ ਵੀ। ਉਹ ਆਂਹਦੇ ਕਿ ਪਿੱਛੋਂ ਕੋਈ ਆਰਡਰ ਨਹੀਂ ਤੁਹਾਡਾ ਆਉਣ ਡਿਆ, ਦੱਸੋ ਆਪਾਂ ਕੀ ਕਰ ਸਕਦੇ ਹਾਂ।
ਸੋ ਇਹਨਾਂ ਤੋਂ ਇਲਾਵਾ ਮਹਿਲਾਵਾਂ ਵੀ ਨੇ ਇਸ ਪਰਿਵਾਰ ਦੀਆਂ ਸਾਡੇ ਨਾਲ, ਇਹਨਾਂ ਨਾਲ ਗੱਲਬਾਤ
ਸਰ, ਉਹਨਾਂ ਨੇ ਮੈਨੂੰ ਧੱਕਾਸ਼ਾਹੀ ਕੀਤੀ ਲੇਡੀਜ਼ ਪੁਲਿਸ ਨੇ। ਇੱਕ ਸਰ ਸੀ ਪੁਲਿਸ ਵਾਲੇ, ਉਹਨਾਂ ਨੇ ਮੇਰਾ ਫੋਨ ਆਉਂਦਿਆਂ ਸਾਰ ਖੋਹ ਲਿਆ ਤੇ ਆਹ ਮੇਰੇ ਕੋਲ ਸਰਟੀਫਿਕੇਟ ਵੀ ਖੋਹ ਲਿਆ। ਮੇਰੇ ਘਰ ਵਾਲੇ ਦੇ ਦਿਮਾਗ 'ਚ ਨੁਕਸ ਵਾ।
ਅੱਛਾ ਜੀ।
ਸਰ, ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਚੈੱਕ ਸਾਡੇ ਨਾਂ ਤੇ ਬਣੇ ਜਾਣ। ਬੱਚੇ ਮੇਰੇ ਛੋਟੇ ਆ, ਦੋ ਗੁੱਡੀਆਂ ਤੇ ਇੱਕ ਕਾਕਾ ਵਾ। ਅਸੀਂ ਕਿਸੇ ਦੇ ਮਗਰ ਮਗਰ ਨਹੀਂ ਭੀਖ ਮੰਗਣੀ ਹੈਗੀ, ਚੈੱਕ ਸਾਡੇ ਨਾਂ ਤੇ ਕੱਟੀ ਜਾਣ। ਜੋ ਕੀਤਾ ਸਾਡੇ ਨਾਲ ਬੱਬੂ ਪਟਵਾਰੀ ਨੇ ਕੀਤਾ ਲਾਗੇ ਖਲੋ ਕੇ, ਤੇ ਬੱਬੂ ਪਟਵਾਰੀ ਨੇ ਲਾਗੇ ਖਲੋ ਕੇ ਪੈਪ ਪਟਵਾਈ ਸਾਡੇ। ਆਹ ਸਾਰਾ ਮੇਰੀ ਬਾਂਹ ਇੱਥੋਂ ਪਤਾ ਨਹੀਂ ਉੱਤਰ ਗਿਆ ਮੋਢਾ ਕਿ ਨਿਕਲ ਕੇ, ਇੱਥੋਂ ਲੈ ਕੇ ਇੱਥੇ ਤੱਕ ਮੇਰੀ ਬਾਂਹ ਤੇ ਸੱਟ ਲੱਗੀ ਹੋਈ ਆ।
ਬਹੁਤ ਜ਼ਿਆਦਾ।
ਬਹੁਤ ਖਿੱਚ ਧੂਹੀ ਸਾਡੇ ਨਾਲ ਕੀਤੀ
ਸਾਡੇ ਨਾਲ ਬਹੁਤ ਜ਼ਿਆਦਾ, ਸਾਡਾ ਕੋਈ ਇਨਸਾਫ ਨਹੀਂ ਸੁਣਿਆ, ਅਸੀਂ ਤਰਲੇ ਪਾਉਂਦੇ ਰਹਿ ਗਏ ਆ।
ਕਿ ਸਾਡਾ ਮਸਲਾ ਹੱਲ ਕਰ ਦਿਓ, ਸਾਡਾ ਮਸਲਾ ਹੱਲ ਕਰ ਦਿਓ, ਅਸੀਂ ਤੁਹਾਨੂੰ ਆਪ ਕਬਜ਼ਾ ਦੇਵਾਂਗੇ ਤੁਹਾਨੂੰ ਆਪ। ਵੇਖੋ, ਸਾਡੀ ਕੰਡੀਸ਼ਨ ਗਾੜੀ ਵੀ ਨਹੀਂ, ਇਹਨਾਂ ਸਾਡਾ ਕੋਈ ਰਹਿਣ ਦਿੱਤਾ।
ਠੀਕ ਹੈ।
ਸਾਡੇ ਕੋਲ ਹੁਣ ਬੋਲਿਆ ਵੀ ਨਹੀਂ ਜਾਂਦਾ।
ਉਹਨਾਂ ਤੋਂ ਇਲਾਵਾ ਹੋਰ ਵੀ ਪਰਿਵਾਰਕ ਮੈਂਬਰ ਸਾਡੇ ਨਾਲ ਨੇ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ?
ਸਰ, ਜਦੋਂ ਮੇਰੇ ਹਸਬੰਡ ਨੂੰ ਉਹਨਾਂ ਨੇ ਫੜ ਕੇ ਖੜਿਆ ਗਿਆ, ਉਹਨਾਂ ਨੂੰ ਕਿਸੇ ਮਤਲਬ ਢੰਗ ਨਾਲ ਨਹੀਂ ਫੜ ਕੇ ਗਿਆ ਕਿ ਹੱਥ ਨਾ ਫੜੋ, ਕੋਈ ਗੁੱਟ ਫੜੋ, ਬਾਂਹ ਫੜੋ। ਉਹਨਾਂ ਨੂੰ ਕੜੇ ਤੋਂ ਫੜ ਕੇ ਗਏ। ਜੇ ਉਹਨਾਂ ਦਾ ਗੁੱਟ ਨਿਕਲ ਜਾਂਦਾ, ਫਿਰ ਕੌਣ ਜ਼ਿੰਮੇਵਾਰ ਸੀ? ਮੈਂ ਉਹਨਾਂ ਦੇ ਮਗਰ ਗਈ ਹੋਈ ਹਾਂ। ਮੇਰੀ ਗੁੱਡੀਆ ਮੇਰੇ ਕੁੱਛੜ ਸੀ ਤੇ ਮੇਰੀ ਗੁੱਡੀਆ ਨੂੰ ਵੀ ਉਹਨਾਂ ਨੇ ਇੰਨੇ ਕੁ ਧੱਕੇ ਨਾਲ ਛਿੱਟੋਂ ਬਾਹਰ ਫੜ ਫੜ ਕੇ ਖਿੱਚਦੇ ਸੀ ਜੈਂਟਸ, ਲੇਡੀਜ਼ ਨਹੀਂ ਇੰਨੀ ਕਰਦੀ, ਜੈਂਟਸ ਨੇ ਬਹੁਤ ਜ਼ਿਆਦਾ ਧੱਕਾਸ਼ਾਹੀ। ਸਾਨੂੰ ਵੀ ਮਤਲਬ ਫੜਦੇ ਸੀ ਪੂਰੇ ਸਖਤ ਹੱਥ ਪਾ ਕੇ। ਮੈਂ ਕੱਲ੍ਹ ਦੀ ਉੱਠੀ ਨਹੀਂ ਹੋਈ ਮੰਜੇ ਤੋਂ, ਅੱਜ ਉੱਠੀ ਆ।
ਨਹੀਂ, ਜਿਵੇਂ ਤੁਹਾਨੂੰ ਫੜ ਰਹੇ ਸੀ ਜਿਹੜੀਆਂ ਮਹਿਲਾਵਾਂ ਨੇ ਤੁਹਾਡੇ ਪਰਿਵਾਰ ਦੀਆਂ, ਉਹ ਲੇਡੀ ਪੁਲਿਸ ਸੀ ਜਾਂ ਜੈਂਟਸ ਸੀਗੀ?
ਲੇਡੀਜ਼ ਵੀ ਸੀ, ਜੈਂਟਸ ਵੀ ਸੀ। ਆਹ ਦੇਖ ਲਓ ਮੇਰੇ ਹੱਥ ਆ, ਮੇਰਾ ਹੱਥ ਆ ਪੂਰਾ ਪੈਂਦਾ ਨਹੀਂ ਪਿਆ ਕਿਸੇ ਕੰਮ ਨੂੰ। ਮੇਰਾ ਮਤਲਬ ਹੱਥ ਸ਼ੀਟ ਬੈਲਟ ਦੇ ਨਾਲ ਤਾਂ ਉਂਗਲੀਆਂ ਮਰੋੜ ਦਿੱਤੀਆਂ ਉਹਨਾਂ ਨੇ। ਫਿਰ ਮੇਰੇ ਹਸਬੰਡ ਨੂੰ ਲੈ ਕੇ ਚਲੇ ਗਏ ਨੇ। ਮੈਂ ਸਕੂਟੀ ਤੇ ਮਗਰ ਗਈ ਆ, ਮੇਰੀ ਸਕੂਟੀ ਵੀ ਉਹਨਾਂ ਨੇ ਡੱਕ ਦਿੱਤੀ ਕਿ ਅਸੀਂ ਤੁਹਾਨੂੰ ਮਗਰ ਨਹੀਂ ਜਾਣ ਦੇਣਾ। ਤੇ ਫਿਰ ਮੈਂ ਬਹੁਤ ਜ਼ਿਆਦਾ ਰੋਈ ਕੁਰਲਾਈ ਆ ਕਿ ਮੈਂ ਆਪਣੇ ਹਸਬੰਡ ਦੇ ਨਾਲ ਹੀ ਜਾਣਾ ਆ। ਫਿਰ ਸਾਨੂੰ ਚੁੱਕ ਕੇ ਲੈ ਗਿਆ, ਮੇਰੇ ਬੱਚੇ ਨੂੰ ਵੀ ਨਹੀਂ ਉਹਨਾਂ ਨੇ ਬਖਸ਼ਿਆ। 3 ਸਾਲ ਦੀ ਮੇਰੀ ਗੁੱਡੀਆ, ਮੇਰੀ ਗੁੱਡੀਆ ਨੂੰ ਵੀ ਨਾਲੇ ਚੁੱਕ ਕੇ ਲੈ ਗਿਆ। ਤੇ ਬਾਕੀ ਤੁਸੀਂ ਰੇਟ ਦੇਖ ਲਓ, ਇੱਥੋਂ 35 ਤੋਂ 50 ਲੱਖ ਨੂੰ ਰੇਟ ਆ ਤੇ 26 ਨੂੰ ਦੇ ਰਹੇ ਨੇ ਸਾਨੂੰ। ਤੇ ਉਹ ਵੀ ਚੈੱਕ 19 ਪਿਆਲਾਂ ਦੇ ਨਾਂ ਤੇ ਚੈੱਕ ਤੇ ਆ, ਸਾਡੇ ਨਾਂ ਤੇ ਉਹ ਵੀ ਨਹੀਂ ਚੈੱਕ ਹੈਗੇ। ਸਾਡੇ ਤਿੰਨਾਂ ਦੇ ਨਾਂ ਤੇ ਚੈੱਕ ਹੋਣੇ ਚਾਹੀਦੇ ਸੀ ਤੇ ਉਹ ਜਿਹੜੇ 19 ਪਿਆਲਾਂ ਦੇ ਨਾਂ ਤੇ ਚੈੱਕ ਬਣੇ ਹੋਏ ਨੇ।
ਤੇ ਸਰ, ਇਹ ਬੱਚੇ ਨੂੰ ਵੀ ਘਤੋ ਘਤੋਲ ਉਹਨਾਂ ਨੇ, ਜਿਹੜੇ ਬੰਦੇ ਸੀ ਨਾ ਪੁਲਿਸ ਵਾਲੇ, ਉਹਨਾਂ ਨੇ ਇਹਨਾਂ ਨੂੰ ਘੋਲ ਘੋਲ ਕੇ ਇਸ ਬੱਚੇ ਨੂੰ ਵੀ ਮਾਰਿਆ। ਮੇਰੇ ਇੱਥੇ ਸੱਟ ਲਾਈ, ਇੰਨਾ ਨਹੀਂ ਮੈਨੂੰ ਪਤਾ ਕਿ ਲੇਡੀਜ਼ ਨੇ ਲਾਈ ਜਾਂ ਕਿ ਜੈਂਟਸ ਨੇ ਲਾਈ ਹੈ ਸੱਟ ਇਹ ਮੋਢੇ ਤੇ।
ਜੈਂਟਸ ਨੇ, ਸਾਡੀ ਇੱਕ ਗੁੱਡੀਆ ਆ, ਉਹਨਾਂ ਦੇ ਹੱਥੀਂ ਪੈਣ ਦੀ ਕੋਸ਼ਿਸ਼ ਕੀਤੀ। ਅਸੀਂ ਉਦੋਂ ਵੀ ਅੱਗੇ ਹੋਏ ਆ ਕਿ ਤੁਹਾਡਾ ਕੋਈ ਮਤਲਬ ਨਹੀਂ, ਵੀਡੀਓ ਸਾਡਾ ਇੱਕ ਹੈਗਾ ਆ ਕਿ ਸਾਡਾ ਹੱਕ ਆ, ਅਸੀਂ ਵੀਡੀਓ ਬਣਾਉਣੀ ਆ, ਤੁਹਾਡਾ ਹੱਕ ਨਹੀਂ ਹੈਗਾ ਡਿਲੀਟ ਕਰਨਾ। ਸਾਡੇ ਫੋਨ ਚੋਂ ਵੀਡੀਓ ਡਿਲੀਟ ਕੀਤੀਆਂ ਗਈਆਂ ਨੇ।
ਤੇ ਜੇ ਸਰ ਸਾਨੂੰ ਅਜੇ ਵੀ ਮਰਨਾ ਪਊਗਾ, ਆਪਾਂ ਅਜੇ ਵੀ ਮਰਾਂਗੇ, ਪਰ ਆਪਾਂ ਟਿੱਪਰ ਨਹੀਂ ਚੱਲਣ ਦੇਣੇ ਪੈਲੀ ਦੇ ਵਿੱਚ। ਆਪਾਂ ਅਜੇ ਵੀ ਰੋਕ ਲਾਵਾਂਗੇ ਪੈਲੀ।
ਸਾਡੇ ਫੋਨ ਖੋਹ ਕੇ।
ਸੋ ਇਹ ਸੀ ਚੰਨਣ ਸਿੰਘ ਦਾ ਪਰਿਵਾਰ, ਜਿਨ੍ਹਾਂ ਦਾ ਕਹਿਣਾ ਕਿ ਜਿੰਨੀ ਦੇਰ ਤੱਕ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਜਿਵੇਂ ਉਹਨਾਂ ਨੇ ਵੱਖੋ-ਵੱਖ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਉਹਨਾਂ ਦੇ ਨਾਲ ਅੰਨ੍ਹਾ ਤਸ਼ੱਦਦ ਕੀਤਾ ਗਿਆ, ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਵੀ ਬਖਸ਼ਿਆ ਨਹੀਂ ਗਿਆ। ਸੋ ਉਹਨਾਂ ਦਾ ਕਹਿਣਾ ਕਿ ਜਿਵੇਂ ਪਾਈਪਲਾਈਨ ਅੰਡਰਗਰਾਉਂਡ, ਉਹਦੀ ਵੀ ਭੰਨਤੋੜ ਜਿਹੜੀ ਹੈ ਇਸ ਕਾਰਵਾਈ ਦੇ ਦੌਰਾਨ ਹੋਈ ਹੈ। ਇਸ ਤੋਂ ਇਲਾਵਾ ਉਹਨਾਂ ਨੇ ਰੇਟ ਦੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਨਿਗੁਣਾ ਰੇਟ ਦਿੱਤਾ ਜਾ ਰਿਹਾ 26 ਲੱਖ ਦੇ ਕਰੀਬ, ਜਦੋਂ ਕਿ 35 ਤੋਂ 50 ਲੱਖ ਦੇ ਕਰੀਬ ਇਸ ਜ਼ਮੀਨ ਦਾ ਜਿਹੜਾ ਘੱਟੋ ਘੱਟ ਜਿਹੜਾ ਉਹ ਮੁੱਲ ਬਣਦਾ। ਇਸ ਕਰਕੇ ਜਿੱਥੇ ਉਹਨਾਂ ਨੇ ਮੰਗਾਂ ਕੀਤੀਆਂ ਨੇ, ਉੱਥੇ ਹੀ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਜਿਹੜੀ ਹੈ ਧੱਕੇਸ਼ਾਹੀ ਕੀਤੀ ਹੈ। ਸੋ ਇਹ ਵੱਖੋ ਵੱਖ ਸਮਿਆਂ ਤੇ ਤਸਵੀਰਾਂ ਜਿਹੜੀਆਂ ਨੇ ਧੱਕੇਸ਼ਾਹੀ ਦੀਆਂ ਜਾਂ ਕਿਸਾਨ ਜਥੇਬੰਦੀਆਂ ਨਾਲ ਝੜਪਾਂ ਦੀਆਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਸੋ ਭਾਰਤ ਮਾਲਾ ਪ੍ਰੋਜੈਕਟ ਦੇ ਚੱਲਦਿਆਂ ਕਹਿ ਸਕਦੇ ਹਾਂ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਰੋਜ਼ਾਨਾ ਹੀ ਜਿਹੜੇ ਨੇ ਇਹ ਜਿਹੜੇ ਮਾਮਲੇ ਨੇ ਸਾਹਮਣੇ ਆ ਰਹੇ ਨੇ, ਕਿਸਾਨਾਂ ਦੇ ਨਾਲ ਜਿਹੜੇ ਨੇ ਕਿਤੇ ਨਾ ਕਿਤੇ ਧੱਕੇਸ਼ਾਹੀ ਜਿਹੜੀ ਆ ਹੁੰਦੀ ਉਹ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉੱਤੇ ਪ੍ਰਸ਼ਾਸਨ ਜਿਹੜਾ ਉਹ ਖਰਾ ਉਤਰਦਾ ਨਜ਼ਰ ਨਹੀਂ ਆ ਰਿਹਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।
ਇੰਸਪੈਕਟਰ ਸਾਹਿਬ, ਤੁਹਾਡੇ ਨਾਲ ਸਲਾਹਪੁਰ ਦੇ ਵਿੱਚ ਭਾਰਤਮਾਲਾ ਸੜਕ ਦੀ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਨਾ ਇੱਕ ਪਰਿਵਾਰ ਵੱਲੋਂ ਜਿਹੜਾ ਨਾ ਉਹ ਪੁਲਿਸ ਵਾਸਤੇ ਦੱਸਿਆ ਗਿਆ ਕਿ ਸਾਡੇ ਨਾਲ ਥੋੜੀ ਵਧੀਕੀ ਹੋਈ ਆ। ਤੁਹਾਡੇ ਨੋਟਿਸ ਦੇ ਵਿੱਚ ਆ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਸ ਰਿਗਾਰਡਿੰਗ ਇੱਦਾਂ ਹੈ ਜੀ, ਮੈਂ ਅਜੇ ਮੇਰੀ ਹੁਣੇ ਪੋਸਟਿੰਗ ਹੋਈ ਹੈਗੀ ਆ। ਜਦੋਂ ਤੁਸੀਂ ਕਹਿ ਰਹੇ ਹੋ ਉਸ ਚੀਜ਼ ਨੂੰ ਵੈਰੀਫਾਈ ਕਰ ਲੈਣਾ ਕੀ ਗੱਲਬਾਤ ਹੈਗੀ ਆ।
ਤਾਂ ਹੋਰ ਹਲਕੇ ਦੇ ਵਿੱਚ ਕਿੰਨੇ ਕੁ ਪਿੰਡ ਆਉਂਦੇ ਆ, ਇਹਦੇ ਬਾਰੇ ਕੋਈ ਇਨਫੋਰਮੇਸ਼ਨ ਹੈਗੀ ਜਿਹਦੇ ਵਿੱਚ ਜ਼ਮੀਨਾਂ ਦੇ ਕਬਜ਼ੇ ਲਏ ਜਾ ਰਹੇ?
ਨਹੀਂ, ਇਹਦੇ ਬਾਰੇ ਮੈਨੂੰ ਅਜੇ ਕੁਛ ਨਹੀਂ ਪਤਾ ਹੈਗਾ।